ਹਾਂਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਵੀਰਾਂ ਨੰਬਰ ਵੀ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਚੀਜ਼ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ ਰਿਟਜ਼ ਕਾਰ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਬਿਲਕੁਲ ਨਾਲ ਦਾ, ਆਲ ਓਰੀਜਨਲ ਕਾਰ ਆ, ਕੋਈ ਡੈਂਟ ਵਗੈਰਾ ਨਹੀਂ ਹੈਗਾ। ਚਾਰੇ ਟਾਇਰ ਨਵੇਂ ਨੇ, ਅਲਾਏ ਲੱਗੇ ਹੋਏ ਨੇ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਆ, ਓਕੇ ਦੀ ਕੰਡੀਸ਼ਨ ਆਗੀ। ਹੀਟਰ AC ਦਾ ਕੰਮ ਹੋਇਆ ਹੋਇਆ, ਸ਼ੌਕਰਾਂ ਦਾ ਕੰਮ ਹੋਇਆ ਹੋਇਆ ਹੈਗਾ। ਚਲਾਈ 'ਚ ਪੂਰੀ ਸ਼ੁੱਧ ਗੱਡੀ ਹੈਗੀ। ਸੀਟਾਂ ਦੇ ਕਵਰ ਨਵੇਂ ਲੱਗੇ ਹੋਏ ਨੇਗੇ। ਡੀਜ਼ਲ ਗੱਡੀ ਆ, PB 11 ਨੰਬਰ ਆ, ਲੁਧਿਆਣਾ ਏਰੀਆ ਦਾ ਨੰਬਰ ਆ ਗੱਡੀ ਦਾ। ਮਾਲਕਾਂ ਦੇ ਨਾਂ ਹੈਗੀ ਗੱਡੀ। ਗੱਡੀ ਬਰਨਾਲਾ ਏਰੀਆ ਦੇ ਵਿੱਚ ਖੜ੍ਹੀ ਆ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈਗੀ ਰਿਟਜ਼। ਮਾਲਕਾਂ ਵੱਲੋਂ ਡਿਮਾਂਡ ਰੱਖੀ ਗਈ ਹੈਗੀ 1,75,000। ਮਾਡਲ ਆ 2009, ਪਾਸਿੰਗ ਹੈ ਨਹੀਂ ਗੱਡੀ ਦੀ, ਬੀਮਾ ਗੱਡੀ ਦਾ ਹੈਗਾ ਗਾ। ਮਾਲਕਾਂ ਦਾ ਕਨੈਕਟ ਨੰਬਰ ਆ 9217623424, 9217623424 ਮਾਲਕ ਵੀਰਾਂ ਦਾ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।